ਜੀ, ਮੇਰਾ ਨਾਮ ਅਵਤਾਰ ਰਾਮ ਸੰਧੂ, ਸੀਨੀਅਰ ਮੈਨੇਜਰ, ਪੰਜਾਬ ਗ੍ਰਾਮੀਣ ਬੈਂਕ ਸੁਲਤਾਨਪੁਰ ਲੋਧੀ। ਅਸੀਂ ਅੱਜ ਦੇ ਦਿਨ ਆਪਣੀ ਬੈਂਕ ਦਾ 21ਵਾਂ ਸਥਾਪਨਾ ਦਿਵਸ ਮਨਾ ਰਹੇ ਹਾਂ ਤੇ ਇਸ ਮੌਕੇ ਤੇ ਮੈਂ ਆਪਣੇ ਜਿੰਨੇ ਵੀ ਕਸਟਮਰ ਸਾਡੇ ਨਾਲ ਜੁੜੇ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਆਸ ਕਰਦਾ ਕਿ ਉਹ ਸਾਡੇ ਨਾਲ ਅੱਗੇ ਵੀ ਸਾਡੀਆਂ ਸੇਵਾਵਾਂ ਦਾ ਲਾਭ ਲੈਂਦੇ ਰਹਿਣਗੇ। ਸਾਡੀ ਬੈਂਕ ਦੇ ਵਿੱਚ ਹਰ ਤਰ੍ਹਾਂ ਦੇ ਲੋਨ ਦੀ ਸੁਵਿਧਾ ਉਪਲਬਧ ਹੈ ਔਰ ਜਿਹੜਾ ਵੀ ਲੋਨ ਦਿੱਤਾ ਜਾਂਦਾ, ਬਹੁਤ ਹੀ ਘੱਟ ਵਿਆਜ ਤੇ ਔਰ ਘੱਟ ਚਾਰਜਿਸ ਤੇ ਦਿੱਤਾ ਜਾਂਦਾ ਹੈ। ਖਾਸ ਤੌਰ ਤੇ ਐਜੂਕੇਸ਼ਨ, ਹਾਊਸ ਤੇ ਕਾਰ ਲੋਨ ਤੇ ਇਸ ਵੇਲੇ ਅਸੀਂ 0% ਫਾਈਲ ਚਾਰਜ ਕਰ ਰਹੇ ਹਾਂ। ਕੋਈ ਖਰਚਾ ਨਹੀਂ ਉਹਦੇ ਤੇ ਲੈ ਰਹੇ ਅਸੀਂ ਫਾਈਲ ਚਾਰਜ ਦੇ ਵਿੱਚ ਔਰ ਮੁਲਾਜ਼ਮਾਂ ਨੂੰ ਦਿੱਤਾ ਜਾਂਦਾ, ਉਹ 10% ਤੇ ਬਹੁਤ ਹੀ ਘੱਟ ਰੇਟ ਤੇ ਦਿੱਤਾ ਜਾਂਦਾ ਹੈ। ਇਸ ਤੋਂ ਇਲਾਵਾ ਐਫਡੀ ਦਾ ਵੀ ਰੇਟ ਸਾਡੇ 7.40 ਤੇ ਅਸੀਂ ਚਾਰਜ ਕਰ ਰਹੇ ਹਾਂ। ਇਸ ਤੋਂ ਇਲਾਵਾ ਲੋਕਰ ਦੀ ਸੁਵਿਧਾ ਬਹੁਤ ਉਪਲਬਧ ਹੈ ਸਾਡੇ ਕੋਲ ਤੇ ਅਸੀਂ ਆਸ ਕਰਦੇ ਹਾਂ ਕਿ ਸਾਡੇ ਨਾਲ ਬੈਂਕ ਨਾਲ ਵੱਧ ਤੋਂ ਵੱਧ ਕਸਟਮਰ ਜੁੜ ਕੇ ਇਹਨਾਂ ਸੇਵਾਵਾਂ ਦਾ ਫਾਇਦਾ ਲੈਣ। Thank you ਜੀ।